ਪਾਤਸ਼ਾਹ ਜੀ ਨੇ। ਇੱਥੋਂ ਤੱਕ ਕਿ ਲਿਫਾਫੇ ਭਰ ਭਰ ਜਾ ਕੇ ਫਰਿੱਜਾਂ 'ਚ ਧਰ ਦਿੰਦੀਆਂ ਨੇ, ਸੱਤ ਸੱਤ ਦਿਨ ਖਾਈ ਜਾਂਦੇ ਕੱਢ ਕੱਢ ਕੇ। ਕੋਈ ਗੱਲ ਹੈ? ਮੈਂ ਤਾਂ ਇਹਨੂੰ ਚੰਗੀ ਨਹੀਂ ਸਮਝਦਾ। ਐਸੇ ਕਈ ਗੁਰਮੁਖ ਪਿਆਰੇ ਨੇ ਜਿਹੜੇ ਗੁਰੂ ਦੇ ਲੰਗਰ ਦੇ ਵਿੱਚ ਬੈਠ ਕਰਕੇ ਨਾ ਤੇ ਅੱਧਾ ਭੋਜਨ ਛਕ ਕੇ ਜਾਣਗੇ, ਅੱਧਾ ਉਹ ਪੂਰਾ ਰੱਜ ਕੇ ਨਹੀਂ ਜਾਂਦੇ, ਪੇਟ ਭਰ ਕੇ ਨਹੀਂ ਖਾਂਦੇ। ਉਹ ਕਹਿੰਦੇ ਨੇ ਇਹ ਗੁਰੂ ਦਾ ਲੰਗਰ ਹੈ, ਜੇ ਕੁਛ ਕਰਿਆ ਨਾ ਨਾ ਤੇ ਕੀ ਪਤਾ ਕਿੱਥੇ ਕੀ ਕੁਛ ਦੇਣਾ ਪੈ ਜਾਵੇ। ਜਿਹੜੇ ਸਿਆਣੇ ਸੂਝਵਾਨ ਨੇ ਤੇ ਜਿਹੜੇ ਮੇਰੇ ਵਰਗੇ ਨੇ, ਉਹ ਫਿਰ ਲਿਫਾਫੇ ਰੱਖਦੇ ਨੇ ਕੋਲ। ਮੈਂ ਤੇ ਆਪਣੇ ਸਾਥੀਆਂ ਨਾਲ ਕਈ ਵਾਰੀ ਲੜ ਪੈਂਦਾ ਹੁੰਦਾ। ਇਹ ਕੁੜੀ ਨੂੰ ਮੇਰੇ ਨਾਲ ਪੰਦਰਾਂ ਸਾਲ ਹੋ ਗਏ, ਉਹਨੂੰ ਸੱਤ ਸਾਲ ਹੋ ਗਏ। ਅੱਜ ਤੱਕ ਸਾਡਾ ਤਿੰਨਾਂ ਦਾ ਰਿਕਾਰਡ ਹੈ, ਅਸੀਂ ਕਿਸੇ ਲੰਗਰ ਦੇ ਵਿੱਚੋਂ ਇੱਕ ਜਲੇਬੀ ਵੀ ਘਰ ਤੱਕ ਨਹੀਂ ਲੈ ਕੇ ਗਏ। ਅੱਜ ਤੱਕ ਸਾਡਾ ਇਹ ਰਿਕਾਰਡ ਹੈ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਤੇ ਸਾਡੇ ਨਾਲ ਜੇ ਕੋਈ ਸੰਗੀ ਮਾਸਟਰ ਆ ਜਾਏ ਨਾ ਤੇ ਉਹ ਝਾਕ ਰੱਖਦੇ ਆ ਵੀ ਮੈਂ ਜਵਾਕਾਂ ਵਾਸਤੇ ਪਕੌੜੇ ਜਾਂ ਜਲੇਬੀਆਂ ਲੈ ਕੇ ਜਾਵਾਂ, ਤੇ ਉਹਦੀ ਕਹਿ ਦੇਣਗੀਆਂ ਨਾ ਅੰਕਲ ਦਾ ਸੁਭਾਅ ਬਹੁਤ ਗਰਮ ਹੈ, ਵੇਖੀ ਕਿਤੇ ਤੂੰ ਪਕੌੜੇ ਜਾਂ ਜਲੇਬੀਆਂ ਲੈ ਲਈਆਂ ਤੇ ਤੇਰੇ ਵਿੱਚੋਂ ਕੱਢ ਲੂਗਾ। ਲੰਗਰਾਂ ਤੋਂ ਹਟ ਕੇ ਅਸੀਂ ਮੰਦਰਾਂ ਦੇ ਨਾਲ, ਮੰਦਰ ਏਡੇ ਏਡੇ ਸਾਰੇ ਨੇ ਅਸੀਂ, ਤੇ ਵਿੱਚ ਸਿੱਖ ਕਿੰਨੇ ਨੇ? ਉਹ ਸੀਮਤ। ਸਭ ਤੋਂ ਵੱਧ ਸਾਨੂੰ ਲੋੜ ਹੈ ਬਾਣੀ ਦੇ ਨਾਲ ਜੁੜਨ ਦੀ, ਸ਼ਬਦ ਦੇ ਨਾਲ ਜੁੜਨ ਦੀ, ਸ਼ਬਦ ਦੀ ਕਮਾਈ ਦੀ ਲੋੜ ਹੈ ਸਾਨੂੰ, ਉਹ ਅਸੀਂ ਕਰਦੇ ਨਹੀਂ ਹਾਂ। ਤੇ ਵੱਡੀ ਗੱਲ ਸਭ ਤੋਂ ਸਾਡੀ ਕਮੇਟੀ ਨਹੀਂ ਜੀ ਚੰਗੀ ਹੈ। ਜੇ ਤਾਂ ਤੁਹਾਡੀ ਕਮੇਟੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੰਗੇ ਪਕੌੜੇ, ਚੰਗੀਆਂ ਜਲੇਬੀਆਂ, ਚੰਗੇ ਮਟਰ ਪਨੀਰ, ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣਾ ਕੇ ਤੁਹਾਨੂੰ ਛਕਾਵੇ ਤੇ ਕਮੇਟੀ ਚੰਗੀ ਹੈ। ਤੇ ਜੇ ਕਮੇਟੀ ਲਿਆ ਕੇ ਇੱਥੇ ਭਾਈ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਵਰਗੇ ਕਥਾਵਾਚਕ ਨੂੰ ਬਿਠਾ ਦੇਣ ਤੇ ਫਿਰ ਸਾਡੀ ਕਮੇਟੀ ਨਹੀਂ ਚੰਗੀ ਹੈਗੀ, ਫਿਰ ਨਹੀਂ ਸਾਡੀ ਕਮੇਟੀ ਚੰਗੀ। ਖਾਣ ਨੂੰ ਦਿੱਤਾ ਨਹੀਂ, ਕਥਾਵਾਚਕ ਵਧੀਆ ਲਿਆਂਦਾ, ਉਹਨੂੰ ਸੁਣਨਾ ਨਹੀਂ। ਜਿੰਨਾ ਚਿਰ ਅਸੀਂ ਸੁਣਦੇ ਨਹੀਂ ਨਾ ਤੇ ਸ਼ਬਦ ਦੀ ਕਮਾਈ ਨਹੀਂ ਕਰਦੇ, ਓਨਾ ਚਿਰ ਅਸੀਂ ਅੱਗੇ ਨਹੀਂ ਵੱਧ ਸਕਦੇ, ਅੱਗੇ ਨਹੀਂ ਜਾ ਸਕਦੇ ਅਸੀਂ। ਗੱਲਾਂ ਕੌੜੀਆਂ ਨੇ, ਪਰ ਬਾਅਦ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਇੱਥੇ ਕੇਵਲ ਸਿੰਘ ਮੱਲ੍ਹੀ ਆਇਆ ਸੀ, ਉਹ ਕੁਛ ਕਹਿ ਕੇ ਗਿਆ ਸੀ।